ਸਾਡੇ ਕਾਂਗਰਸ ਪਾਰਟੀ ਦੇ ਔਰ ਉਹਨਾਂ ਦੀ ਸਮੁੱਚੀ ਟੀਮ ਹੈ ਜਿਹੜੀ, ਗੁਰਦੀਪ ਕੌਰ ਜੀ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ, ਮੈਡਮ ਦਵਿੰਦਰ ਕੌਰ ਜ਼ਿਲ੍ਹਾ ਪ੍ਰਧਾਨ, ਜਸਵੀਰ ਕੌਰ ਦੁਲੇਸ਼ਾ, ਸੁਖਦੀਪ ਕੌਰ ਬਲਾਕ ਪ੍ਰਧਾਨ ਜੀ ਡੇਹਲੋਂ, ਮੈਡਮ ਗੁਰਦੀਪ ਕੌਰ ਜ਼ਿਲ੍ਹਾ ਪ੍ਰਧਾਨ ਨਾਰੀ ਚੇਤਨਾ ਮੰਚ ਲੁਧਿਆਣਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਡਮ ਸਿੰਮੀ ਮੋਦਗਿੱਲ, ਇੱਕ ਵਾਰੀ ਜ਼ੋਰ। ਦਵਿੰਦਰ ਕੌਰ ਜੀ, ਮੈਡਮ, ਸੌਰੀ, ਸੰਤੋਸ਼ ਜੀ ਮੰਚ ਤੇ ਬਿਰਾਜਮਾਨ ਨੇ। ਇਹ ਫੁਲਕਾਰੀ ਕਿਉਂ ਮਿਲਦੀ ਆ? ਰਿਟਾਇਰਮੈਂਟ ਤੋਂ ਬਾਅਦ ਵੀ ਜਦੋਂ ਸਕੂਲ ਦੇ ਵਿੱਚ ਵੀ ਜਦੋਂ ਕੋਈ ਪੱਤਰਕਾਰ ਉਸ ਵੇਲੇ ਹੋਈ ਖਬਰ ਨਹੀਂ ਸੀ ਲਾਉਂਦਾ, ਤੇ ਮੈਡਮ ਜੀ ਚਲੇ ਗਏ ਇੱਥੇ ਦੁਨੀਆ ਤੋਂ, ਮਾਸਟਰ ਦੁਰਲੱਭ ਸਿੰਘ ਜੀ ਮਜਾਰਾ, ਕਿਰਨਦੀਪ ਕੌਰ ਜੀ ਉਹਨਾਂ ਦੇ ਨਾਲ। ਸੋ ਸਾਰਿਆਂ ਦਾ, ਗਰੇਵਾਲ ਸਾਹਿਬ, ਕਿਰਨਦੀਪ ਕੌਰ ਜੀ, ਥੋੜ੍ਹੀਆਂ ਪਿੱਛੇ ਕਰ ਲਓ ਕੁਰਸੀਆਂ ਥੋੜ੍ਹੀਆਂ ਥੋੜ੍ਹੀਆਂ ਹੋਰ। ਸੋ ਮੈਨੂੰ ਲੱਗਦਾ ਵੀ ਹੁਣ ਜਿੱਥੇ ਆਉਂਦੇ ਆ ਤਕਰੀਬਨ ਇੱਥੇ ਮੇਲਾ ਭਰਿਆ ਹੀ ਜਾਂਦਾ, ਬਾਬੇ ਦੀ ਕਿਰਪਾ ਵਾ। ਤੇ ਬੀਬੀ ਕਿਰਨਦੀਪ ਕੌਰ ਵੱਲੋਂ ਇਹ ਵੱਡਾ ਅਰੇਂਜ ਕੀਤਾ ਗਿਆ ਹੈ। ਤੇ ਮੈਨੂੰ ਲੱਗਦਾ ਜਾਂ ਇੱਧਰੋਂ ਹਰਿਆਣੇ ਵੱਲੋਂ ਜਾਂ ਕੋਈ ਬੰਗਾਲੀ ਕੋਈ ਇਹੋ ਜਿਹੇ ਪਹਿਰਾਵੇ ਦੇ ਵਿੱਚ ਆ ਗਏ। ਸੋ ਇੱਕ ਵਾਰੀ ਜਦੋਂ ਵੀ ਮਹਿਮਾਨ ਤੁਹਾਡੇ ਕੋਲੇ ਆਉਂਦਾ, ਇਹਨਾਂ ਦਾ ਆਪਾਂ ਜ਼ੋਰਦਾਰ ਸਵਾਗਤ ਕਰਨਾ। ਸੋ ਤਾੜੀਆਂ ਮਾਰ ਕੇ ਇੱਕ ਵਾਰੀ ਸਵਾਗਤ ਕਰੋ ਬੀਬੀ ਕਿਰਨਦੀਪ ਕੌਰ ਗਰੇਵਾਲ, ਸੈਕਟਰੀ ਆਫ ਪੰਜਾਬ, ਕਿਉਂਕਿ ਪੰਜਾਬ ਦੇ ਸੈਕਟਰੀ ਪਾਰਟੀਆਂ ਨੇ ਜਿਹੜੀਆਂ ਚੁਣ ਚੁਣ ਕੇ ਲਾਉਂਦੀਆਂ ਨੇ, ਇਹ ਕਲਾ ਦੇ ਨਾਲ ਪੀਪੀਸੀ ਦੇ ਕਿਉਂਕਿ ਸੈਕਟਰੀ ਬਣਨਾ ਬਹੁਤ ਵੱਡੀ ਗੱਲ ਆ। ਸੋ ਇੱਕ ਵਾਰੀ ਤਾੜੀਆਂ ਮਾਰ ਦਿਓ ਸਾਡੇ ਸੰਤੋਸ਼ ਰਾਣੀ ਜੀ। ਖੋਲ੍ਹ ਦੇ ਮਾੜੀ ਜਿਹੀ, ਫਿਰ ਗਈ ਉੱਥੇ। ਸੋ ਬਹੁਤ ਬਹੁਤ ਧੰਨਵਾਦ, ਮੋਸਟ welcome.
ਆਹ ਵਧੀਆ।
ਅੱਜ ਤੱਕ ਮੈਂ ਉਹਨਾਂ ਨੂੰ ਸ਼ਾਂਤ ਹੀ ਵੇਖਿਆ। ਬੀਬੀ ਕਮਲੇਸ਼ ਕੌਰ ਜੀ ਦਾ ਜਿਹੜਾ ਸਨਮਾਨ ਆ, ਉਹ ਬੜਾ ਕੀਤਾ ਜਾ ਰਿਹਾ। ਆਓ ਮੈਡਮ ਵਰਿੰਦਰ ਜੀ, ਨਾਲ ਹੀ ਸਿੰਮੀ ਮੋਦਗਿੱਲ, ਮੈਡਮ ਗੁਰਦੀਪ ਕੌਰ ਜੀ, ਸਾਡੇ ਕਾਂਗਰਸ ਪਾਰਟੀ ਦੇ ਔਰ ਉਹਨਾਂ ਦੀ ਸਮੁੱਚੀ ਟੀਮ ਹੈ ਜਿਹੜੀ, ਗੁਰਦੀਪ ਕੌਰ ਜੀ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਮੈਡਮ ਦਵਿੰਦਰ ਕੌਰ, ਜ਼ਿਲ੍ਹਾ ਪ੍ਰਧਾਨ ਜਸਵੀਰ ਕੌਰ ਦੁਲੇਸ਼ਾ, ਸੁਖਦੀਪ ਕੌਰ ਬਲਾਕ ਪ੍ਰਧਾਨ ਜੀ ਡੇਹਲੋਂ, ਮੈਡਮ ਗੁਰਦੀਪ ਕੌਰ ਜ਼ਿਲ੍ਹਾ ਪ੍ਰਧਾਨ ਨਾਰੀ ਚੇਤਨਾ ਮੰਚ ਲੁਧਿਆਣਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਡਮ ਸਿੰਮੀ ਮੋਦਗਿੱਲ, ਇੱਕ ਵਾਰੀ ਜ਼ੋਰ ਕਿਰਨਦੀਪ ਕੌਰ ਜੀ ਉਹਨਾਂ ਦੇ ਨਾਲ। ਸੋ ਸਾਰਿਆਂ ਦਾ, ਗਰੇਵਾਲ ਸਾਹਿਬ, ਕਿਰਨਦੀਪ ਕੌਰ ਜੀ, ਥੋੜ੍ਹੀਆਂ ਪਿੱਛੇ ਕਰ ਲਓ ਕੁਰਸੀਆਂ ਥੋੜ੍ਹੀਆਂ ਥੋੜ੍ਹੀਆਂ ਹੋਰ। ਸੋ ਮੈਨੂੰ ਲੱਗਦਾ ਵੀ ਹੁਣ ਜਿੱਥੇ ਆਉਂਦੇ ਹਾਂ ਤਕਰੀਬਨ ਇੱਥੇ ਮੇਲਾ ਭਰਿਆ ਹੀ ਜਾਂਦਾ, ਬਾਬੇ ਦੀ ਕਿਰਪਾ ਵਾ ਤੇ ਬੀਬੀ ਕਿਰਨਦੀਪ ਕੌਰ ਵੱਲੋਂ ਇਹ ਵੱਡਾ ਅਰੇਂਜ ਕੀਤਾ ਗਿਆ ਹੈ ਤੇ ਮੈਨੂੰ ਲੱਗਦਾ, ਔਰ ਇਹਨਾਂ ਦਾ ਬੇਟਾ ਵੀ ਮੈਨੂੰ ਅਕਸਰ ਮਿਲਦਾ ਤੇ ਲਖਵੀਰ ਸਿੰਘ ਜੀ ਲੱਖਾ, ਨਾਲ ਉਹਨਾਂ ਦੀ ਸਮੁੱਚੀ ਟੀਮ, ਨਾਲ ਮਾਤਾ ਜੀ ਨੇ। ਸੋ ਸਾਰਿਆਂ ਦਾ ਜਿਹੜਾ ਧੰਨਵਾਦ ਆ ਉਹ ਇਸ ਕਰਕੇ ਕਿ ਤੁਸੀਂ ਵੀ ਇਹੋ ਜਿਹੇ ਪ੍ਰੋਗਰਾਮ ਅਰੇਂਜ ਕਰਿਆ ਕਰੋ, ਉਲੀਕਿਆ ਕਰੋ, ਕਿਉਂਕਿ ਜਦੋਂ ਕੋਈ ਪ੍ਰੋਗਰਾਮ ਕਰਦੇ ਆ, ਪਿੰਡ 'ਚ ਹੋਵੇ, ਸ਼ਹਿਰ 'ਚ ਹੋਵੇ, ਸਭ ਤੋਂ ਪਹਿਲਾਂ ਤੁਹਾਨੂੰ ਨਗੋਚਾਂ ਕੱਢਣ ਵਾਲੇ ਮਿਲਣਗੇ। ਕਿਹੜੇ ਮਿਲਣਗੇ? ਲੈ, ਇਹ ਕੰਮ ਦਾ ਕੀ ਆ? ਲੈ, ਇਹ ਤਾਂ ਉਹੀ ਤੁਰੇ ਫਿਰਦੇ ਆ। ਕੋਈ ਬੰਦਾ ਦੀਵਾਨ ਲਵਾਉਣ ਤੁਰ ਪਵੇ, ਉਹ ਲੈ, ਦੀਵਾਨਾਂ ਦਾ ਕੀ ਆ, ਘਰੇ ਬਹਿ ਕੇ ਸੁਣ ਲਓ, ਅੱਜ ਕੱਲ੍ਹ ਸੀਡੀ ਚੱਲਦੀ ਆ। ਕੋਈ ਬੰਦਾ ਕੋਈ ਕਲਾਕਾਰੀ, ਕੋਈ ਖੇਡਾਂ ਕਰਾਉਣ ਵਾਲੇ ਤੁਰ ਪੈਣ, ਉਹਨਾਂ ਨੂੰ ਵੀ ਕਹਿਣ ਲੈ, ਇਹਨਾਂ ਦਾ ਕੰਮ ਆ, ਇਹਨਾਂ ਦਾ ਆਪਦੇ ਨਾਂ ਬੁਲਾਉਣੇ ਆ ਉੱਥੇ। ਸੋ ਇਸ ਕਰਕੇ ਕਰਨੇ ਕੰਮ ਬਹੁਤ ਔਖੇ ਹੁੰਦੇ ਆ। ਜਿਹੜੇ ਲੋਕ ਇਹ ਕੰਮ ਕਰਦੇ ਆ, ਉਹਨਾਂ ਦੀ ਨਿਸ਼ਾਨਦੇਹੀ ਤੇ ਜੇ ਚੱਲਦੇ ਹੋ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਵੀ ਸਾਡੀ ਇਸ ਬੋਲੀ ਨੂੰ, ਸਾਡੇ ਵਿਰਸੇ ਨੂੰ ਸਾਂਭਣਗੇ। ਪੰਜਾਬੀ ਵਿਰਸੇ ਦੀਆਂ ਬਾਤਾਂ ਇਹ ਨੇ, ਕਿਉਂਕਿ ਮੈਂ ਗੱਲ ਕਰਦਾ ਸੀ ਵੀ ਤੌੜੀ ਕੀ ਹੁੰਦੀ ਆ, ਉਹਦਾ ਕੀ ਫੰਕਸ਼ਨ ਆ, ਘੜਾ ਕੀ ਹੁੰਦਾ, ਘੜਾ ਵੱਜਦਾ, ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ, ਸੁਣ ਘੜੋਲੀ ਵੀ ਕੱਲ੍ਹ ਦਿਖਾਈ ਤੇ ਘੜਾ ਤੇ ਗਾਗਰ ਵੀ। ਤੇ ਮੈਂ ਕਿਹਾ ਗੀਤਾਂ ਦੇ ਵਿੱਚ ਸੁਣਦੇ ਆ ਸਾਰਾ ਕੁਝ।
ਮਾਰ ਦੇ ਫੋਟੋ, ਫੋਟੋ।
ਟੈਲੀਵਿਜ਼ਨਾਂ ਤੇ ਦੇਖਦੇ ਉਹਨਾਂ ਦੀ ਹਿੱਕ ਤੇ ਜਾ ਕੇ ਝਰੀਟਾਂ ਵੀ ਬਾਂਹ ਆਉਂਦੀਆਂ ਨੇ, ਕਿਉਂਕਿ ਕਲਪਨਾ ਚਾਵਲਾ ਨੇ ਇੱਕ ਇਤਿਹਾਸ ਪੈਦਾ ਕੀਤਾ।
ਆਂਟੀ, ਸਾਹਮਣੇ ਦੇਖ ਲਓ।
ਇਹਨਾਂ ਦੇ ਵਿੱਚੋਂ ਕੋਈ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਐਮਐਲਏ, ਕੋਈ ਪਾਇਲਟ ਬਣੇਗੀ। ਕਿਉਂ? ਜਦੋਂ ਤੁਸੀਂ ਸੇਧ ਦਿਓਗੇ, ਸੇਧ ਦੇਣ ਦੇ ਨਾਲ ਹੀ ਆ। ਆਹ ਨਿੰਨੇ ਮੁੰਨੇ ਬੱਚਿਆਂ ਚੋਂ ਪਤਾ ਨਹੀਂ ਕਿਸ ਨੇ ਪੀਟੀ ਊਸ਼ਾ ਬਣ ਜਾਣਾ, ਇਹਨਾਂ ਬੱਚਿਆਂ ਚੋਂ ਪਤਾ ਨਹੀਂ ਕਿਸ ਨੇ ਮਿਲਖਾ ਸਿੰਘ ਬਣ ਜਾਣਾ। ਇਸ ਕਰਕੇ ਮਾਂ ਹੀ ਆ ਜਿਹੜੀ ਇਹ ਸੇਧ ਦਿੰਦੀ ਆ, ਕਿਉਂਕਿ ਕੋਈ ਸਮਾਂ ਹੁੰਦਾ ਸੀ ਜਦੋਂ ਔਰਤ ਦਾ ਪਤੀ ਮਰ ਜਾਂਦਾ ਸੀ, ਉਹਨੂੰ ਨਾਲ ਜਾਣਾ ਪੈਂਦਾ ਸੀ। ਤਾਂ ਸਾਡੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਦੇ ਵਿੱਚ ਲਿਖਿਆ। ਕਿਆ ਬਾਤ ਹੈ! ਇਹ ਦੇਖੋ, ਜਿੰਨੀ ਟੀਮ ਆਈ ਹੈ, ਜਿਨ੍ਹਾਂ ਦਾ ਸਨਮਾਨ ਕੀਤਾ, ਉਹ ਕਹਿੰਦੇ ਬੀਬੀਆਂ ਦੁੱਗਰੀ ਦੀਆਂ ਅੱਗੇ ਆਓ, ਕਿਉਂਕਿ ਰੁੱਖ ਵੀ ਆਪਾਂ ਲਾਉਣੇ ਆ। ਇੱਕ ਮਾਂ ਹੀ ਹੈ ਜਿਹੜੀ
ਲੁਧਿਆਣਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਬਾਰੇ, ਕੀ ਆਪਣੇ ਤਿਉਹਾਰ ਮਨਾਇਆ?
ਅੱਜ ਇੱਥੇ ਦੁੱਗਰੀ ਪਿੰਡ, ਮੇਰਾ ਵੀ ਪਿੰਡ ਦੁੱਗਰੀ ਹੋਈ ਆ ਵੈਸੇ, ਤੇ ਮੈਂ ਹੈਗੀ ਆ ਚਮਕੀਲੇ ਵਾਲੀ ਦੁੱਗਰੀ ਤੇ ਇਹ ਹੈਗੀ ਮੇਦਪੁਰ ਦੁੱਗਰੀ। ਤੇ ਇੱਥੇ ਆ ਕੇ ਬਹੁਤ ਖੁਸ਼ੀ ਹੋਈ। ਮੇਰੀ ਭੈਣ ਨੇ, ਕਿਰਨ ਨੇ ਬਹੁਤ ਹਿੰਮਤ ਕੀਤੀ ਆ, ਕਿਉਂਕਿ ਸਾਡਾ ਪ੍ਰੋਗਰਾਮ ਵੀ ਕੱਲ੍ਹ ਹੀ ਬਣਿਆ ਸੀਗਾ ਔਰ ਏਰੀਏ ਦੇ ਸਰਪੰਚ ਸਾਹਿਬ ਨੇ, ਨਾਲ ਪੰਚਾਇਤ ਨੇ ਬਹੁਤ ਸਪੋਰਟ ਕੀਤੀ ਆ, ਕਿਉਂਕਿ ਇਕੱਲਾ ਬੰਦਾ ਤਾਂ ਕੁਝ ਵੀ ਨਹੀਂ ਕਰ ਸਕਦਾ। ਤਿਣਕੇ ਤਿਣਕੇ ਨਾਲ ਹੀ ਸਾਰਾ ਕੁਛ ਹੁੰਦਾ। ਸਾਰੇ ਏਰੀਏ ਨੇ, ਸਾਰੀਆਂ ਬੀਬੀਆਂ ਭੈਣਾਂ ਨੇ ਇਕੱਠੀਆਂ ਹੋ ਕੇ, ਦੀਪੀ ਭੈਣ ਆਈ ਆ, ਆਪਣੇ ਲੱਖੇ ਵੀਰ ਜੀ ਦੇ ਉਹਨਾਂ ਦੇ ਵਾਈਫ ਵੀ ਆਏ ਨੇ, ਹੋਰ ਆਪਣੀਆਂ ਮੇਰੀਆਂ ਬਲਾਕ ਪ੍ਰਧਾਨਾਂ, ਹੋਰ ਬੀਬੀਆਂ ਸਾਰੀਆਂ, ਸੰਤੋਸ਼ ਜੀ ਔਰ ਹੋਰ ਮੇਰਾ ਸਾਰੀਆਂ ਬੀਬੀਆਂ ਜਿਹੜੀਆਂ ਇੱਥੇ ਆਈਆਂ ਨੇ, ਮੋਤਬਰ ਵੀ ਆਈਆਂ ਨੇ ਤੇ ਬਾਕੀ ਏਰੀਏ ਦੀਆਂ ਜਿਹੜੀਆਂ ਵੀ ਆਪਣੇ ਪਿੰਡ ਦੀਆਂ ਬੀਬੀਆਂ ਨੇ, ਉਹਨਾਂ ਨੇ ਵੀ ਆ ਕੇ ਇੱਥੇ ਬਹੁਤ ਵਧੀਆ ਆਪਣਾ ਬੋਲੀਆਂ ਪਾਈਆਂ। ਔਰ ਇਹੀ ਟਾਈਮ ਹੁੰਦਾ ਕਿ ਆਪਣਾ ਅੰਦਰੋਂ ਕੁਛ ਬੰਦੇ ਨੂੰ ਹੁੰਦਾ ਵੀ ਕਿਸੇ ਟਾਈਮ ਤੇ ਨੱਚੀਏ ਟੱਪੀਏ, ਇਹ ਵੀ ਇੱਕ ਦਿਲ ਦਾ ਸ਼ੌਂਕ ਹੁੰਦਾ। ਉਹ ਵੀ ਸਾਰੀਆਂ ਬੀਬੀਆਂ ਤੇ ਬੱਚਿਆਂ ਨੇ ਵੀ ਬਹੁਤ ਵਧੀਆ ਬੋਲੀਆਂ ਪਾਈਆਂ, ਬੱਚਿਆਂ ਨੇ ਵੀ ਬਹੁਤ ਵਧੀਆ ਇੱਥੇ ਸਾਰਾ ਨੱਚੇ ਟੱਪੇ। Thank you.
Thank you.
ਜਿਹੜਾ ਮੇਰੇ ਗਿੱਧੇ ਦੇ ਵਿੱਚ ਸ਼ਾਮਲ ਹੋਈ ਹਾਂ ਤੀਆਂ ਦੇ ਵਿੱਚ ਬਹੁਤ।
ਅਸੀਂ ਸਾਰਿਆਂ ਵੱਲੋਂ ਧੰਨਵਾਦ ਕਰਦੇ ਹਾਂ ਮੈਡਮ ਕਰਨਦੀਪ ਕੌਰ, ਮੈਡਮ ਗਰੇਵਾਲ, ਜਿਨ੍ਹਾਂ ਨੇ ਸਾਨੂੰ ਇਕੱਠੇ ਕਰਕੇ ਇੰਜੋਏ ਕਰਾਇਆ।
ਨਾਮ ਕੀ ਇਹਨਾਂ ਦਾ? ਕਮਲਜੀਤ ਕੌਰ।
ਹਾਂਜੀ, ਮੈਂ ਸੰਤੋਸ਼ ਰਾਣੀ, ਵਾਈਸ ਪ੍ਰੈਜ਼ੀਡੈਂਟ ਪੰਜਾਬ। ਮੈਨੂੰ ਜੀ ਅੱਜ ਬਹੁਤ ਵਧੀਆ ਲੱਗਿਆ। ਮੈਂ ਇਹ ਇੱਦਾਂ ਦਾ ਕਲਚਰ ਮੈਂ ਕਦੇ ਦੇਖਿਆ ਨਹੀਂ ਸੀ, ਆਪਣੇ ਕੰਮਾਂ ਦੇ ਵਿੱਚ ਹੀ ਬਿਜ਼ੀ ਰਹਿੰਦੀ ਸੀ। ਮੈਨੂੰ ਕਿਰਨ ਦੀਦੀ, ਮੇਰੇ ਦੀਦੀ ਵੀ ਲੱਗਦੇ, ਮੇਰੇ ਫਰੈਂਡ ਵੀ ਨੇ, ਉਹਨਾਂ ਨੇ ਮੈਨੂੰ ਇਸ ਤਰ੍ਹਾਂ ਦਾ ਮੈਸੇਜ ਦਿੱਤਾ, ਸਿਰਫ ਖੜ੍ਹੇ ਟਾਈਮ ਜਿਵੇਂ ਕਾਂ ਨਹੀਂ ਇੱਕ ਚਿੱਠੀ ਲੱਗੇ ਸੁਨੇਹਾ ਲੱਗ ਜਾਂਦਾ ਹੁੰਦਾ, ਇਸ ਤਰ੍ਹਾਂ ਮੈਸੇਜ ਮੈਨੂੰ ਕੀਤਾ। ਮੈਂ ਉਸ ਤਰ੍ਹਾਂ ਹੀ ਮੈਨੂੰ ਬੜੀ ਖੁਸ਼ੀ ਹੋਈ। ਫਟਾਫਟ ਮੈਂ ਰਸਤੇ 'ਚ ਹੀ ਸੂਟ ਖਰੀਦਿਆ, ਫਿਰ ਮੈਂ ਇੱਥੇ ਪਹੁੰਚੀ। ਬਹੁਤ ਅੱਛਾ ਲੱਗਿਆ ਮੈਨੂੰ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਕੌਰ ਸਿੰਮੀ, ਮੈਂ ਨਾਰੀ ਚੇਤਨਾ ਮੰਚ ਦੀ ਪ੍ਰਧਾਨ ਆ ਜਮਾਲਪੁਰ ਤੋਂ।
ਕਿੰਨੀ ਕੁ ਚੇਤਨਾ ਅੱਜ ਦੀ ਨਾਰੀ ਜੀ?
ਨਾਰੀ ਚੇਤਨਾ ਬਹੁਤ ਅੱਗੇ ਵੱਧ ਚੁੱਕੀ ਆ। ਅੱਗੇ ਸੀ ਬੀਬੀਆਂ ਅੰਦਰ ਬੈਠੀਆਂ ਕੋਈ ਕੰਮਕਾਜ ਨਹੀਂ ਸੀ ਕਰਦੀਆਂ, ਰੋਟੀ ਪਾਣੀ ਬਣਾ ਲਿਆ, ਉਹਨਾਂ ਨੇ ਬਾਹਰ ਨਿਕਲਦਾ ਉਹਨਾਂ ਨੂੰ ਮੌਕਾ ਨਹੀਂ ਸੀ ਮਿਲਦਾ। ਹੁਣ ਬੀਬੀਆਂ ਇੰਨੀ ਕੁ ਜਾਗਰੂਕ ਹੋ ਚੁੱਕੀਆਂ ਨੇ ਕਿ ਉਹ ਮਤਲਬ ਨੀਚੇ ਤੋਂ ਉੱਠ ਕੇ ਹੁਣ ਉੱਪਰ ਪਹੁੰਚ ਚੁੱਕੀਆਂ ਨੇ।
ਇੱਕ ਪਾਸੇ ਆਪਾਂ ਚੰਗਾ ਪੱਖ ਦੇਖਦੇ ਹਾਂ, ਇੱਕ ਪਾਸੇ ਮਾੜਾ ਪੱਖ ਦੇਖਦੇ ਹਾਂ। ਬੀਬੀਆਂ ਇਸ ਵਕਤ ਨਸ਼ਾ ਵੇਚਦੀਆਂ ਫੜੀਆਂ ਜਾਂਦੀਆਂ ਨੇ, ਲੁੱਟਾਂ ਖੋਹਾਂ ਕਰਦੀਆਂ ਫੜੀਆਂ ਜਾਂਦੀਆਂ ਨੇ। ਉਹਦੇ ਪ੍ਰਤੀ ਕੀ ਕਰਦੀਆਂ ਨੇ ਸਰਕਾਰਾਂ, ਜਾਂ ਤੁਸੀਂ ਕੀ ਮੈਸੇਜ ਦੇ ਸਕਦੇ ਹੋ ਕਿ ਉਹਦੇ ਲਈ ਕੁਛ ਹੈ ਤੁਹਾਡੇ ਸਰਕਾਰ ਦੇ ਪ੍ਰਤੀ ਜਾਂ?
ਦੇਖੋ ਜੀ, ਬਹੁਤ ਬੀਬੀਆਂ ਨਹੀਂ ਹੈਗੀਆਂ, ਜ਼ਿਆਦਾਤਰ ਕੁੜੀਆਂ, ਜਿਹੜੀਆਂ ਕੁੜੀਆਂ ਕਾਲਜ ਦੀਆਂ ਜਾਂਦੀਆਂ ਨੇ, ਕੁੜੀਆਂ ਕਾਲਜਾਂ ਦੇ ਵਿੱਚ ਜਾਂਦੀਆਂ ਨੇ, ਪੇਰੈਂਟਸ ਉਹਨਾਂ ਨੂੰ ਪੜ੍ਹਨ ਵਾਸਤੇ ਭੇਜਦੇ ਪਏ ਨੇ, ਪਰ ਉਹ ਅੱਗੇ ਕੀ ਕਰਦੀਆਂ ਪਈਆਂ ਨੇ ਕੀ ਨਹੀਂ, ਉਹ ਪੇਰੈਂਟਸ ਨੂੰ ਨਹੀਂ ਪਤਾ। ਕਿਉਂਕਿ ਕਈ ਵਾਰੀ ਇੱਦਾਂ ਦਾ ਹੋ ਜਾਂਦਾ ਮਾਹੌਲ ਕਿ ਪੇਰੈਂਟਸ ਨੂੰ ਗੱਲਾਂ ਦਾ ਪਤਾ ਨਹੀਂ ਹੁੰਦਾ ਹੈਗਾ। ਆਂਢ ਗੁਆਂਢ ਨੂੰ ਸਾਰੇ ਚਰਚੇ ਹੁੰਦੇ ਆ ਧੀਆਂ ਪੁੱਤਾਂ ਦੇ। ਆਪਾਂ ਨੂੰ ਸੋ ਸਾਰੀਆਂ ਬੀਬੀਆਂ ਭੈਣਾਂ ਨੂੰ ਇਹੀ ਚਾਹੀਦਾ ਕਿ ਆਪਣੇ ਧੀਆਂ ਪੁੱਤਾਂ ਵੱਲ ਧਿਆਨ ਦੇਣ। ਔਰ ਜੋ ਰਹੀ ਸਰਕਾਰ ਦੀ ਗੱਲ, ਸਰਕਾਰ ਨਸ਼ਾ ਖਤਮ ਕਰਨ ਦੇ ਵਿੱਚ ਹਾਲੇ ਤੱਕ ਤਿਆਰ ਨਹੀਂ ਹੋਈ ਮੈਨੂੰ ਲੱਗਦਾ, ਕਿਉਂਕਿ ਨਸ਼ਾ ਖਤਮ ਹੋ ਹੀ ਨਹੀਂ ਰਿਹਾ ਟੋਟਲੀ। ਨਸ਼ਾ ਖਤਮ ਜੇ ਕਰਨਾ ਹੋਵੇ ਸਰਕਾਰ ਨੇ ਤਾਂ ਕੁਝ ਵੀ ਕਰ ਸਕਦੀ ਹੈ। ਜਦ ਗਰੀਬਾਂ ਦਾ ਅਨਾਜ ਬੰਦ ਕਰ ਸਕਦੀ ਹੈ, ਰਾਸ਼ਨ ਕਾਰਡ ਕੱਟ ਸਕਦੀ ਹੈ, ਨਸ਼ਿਆਂ ਦੇ ਵਿਰੁੱਧ ਜਾਗਰੂਕ ਕਿਉਂ ਨਹੀਂ ਹੋ ਸਕਦੀ?
ਕੋਈ ਨੌਕਰੀ ਨਹੀਂ ਹੈਗੀ।
ਔਰ ਪਰਮਜੀਤ ਕੌਰ ਜੀ ਪ੍ਰਧਾਨ, ਉਹਨਾਂ ਸਾਰਿਆਂ ਦਾ ਜਿਹੜਾ ਮਾਣ ਸਨਮਾਨ ਆ, ਮੈਡਮ ਮਨਜੀਤ ਕੌਰ ਜੀ। ਸੋ ਇਹਨਾਂ ਨੇ ਜਿੱਥੇ ਬੱਚਿਆਂ ਨੂੰ ਵਧੀਆ ਪੜ੍ਹਾਈ ਦਿੱਤੀ, ਵਧੀਆ ਐਜੂਕੇਟ ਕੀਤਾ, ਉੱਥੇ ਇਹਨਾਂ ਨੇ ਸਮਾਜ ਸੇਵਾ ਦਾ ਵੀ ਬਹੁਤ ਵੱਡਾ ਕੰਮ ਕੀਤਾ। ਅੱਜ ਇਹਨਾਂ ਨੂੰ ਇੱਕ ਵੱਡੇ ਦੁਸ਼ਾਲੇ ਦੇ ਨਾਲ ਮੈਡਮ ਗਰੇਵਾਲ ਜੀ ਜਿਹੜਾ ਮਾਣ ਸਨਮਾਨ ਦੇ ਰਿਹਾ, ਕਿਉਂਕਿ ਇਹੋ ਜਿਹੇ ਟੀਚਰ ਵੀ ਬਹੁਤ ਘੱਟ ਹੁੰਦੇ ਆ। ਜਦੋਂ ਕਿਤੇ ਨੌਰਤ ਆਈ ਕੰਨਿਆ ਹਾਈ ਸਕੂਲ ਦੇ ਵਿੱਚ, ਤਾਂ ਇਹ ਮੈਡਮ ਨੇ, ਮਾਸਟਰ ਦੁਰਲੱਭ ਸਿੰਘ ਨੇ, ਵਜ਼ੀਰ, ਉਹਨਾਂ ਨੇ ਮੂਹਰੇ ਹੋ ਕੇ ਪਹਿਰਾ ਦਿੱਤਾ। ਜਦੋਂ ਕੋਈ, ਜਿਵੇਂ ਕਹਿੰਦੇ ਹੁੰਦੇ ਆ, ਲਫੰਗੇ ਤੰਗ ਕਰਦੇ ਆ, ਤਾਂ ਇਹਨਾਂ ਨੇ ਸਕੂਲ ਚੋਂ ਨਿਕਲ ਕੇ ਆਪਣੀ ਨੌਕਰੀ ਨੂੰ ਬਿਲਕੁਲ ਪਰੇ ਰੱਖ ਕੇ ਬੱਚਿਆਂ ਦੀ ਸੇਵਾ ਕੀਤੀ, ਜਿੱਥੇ ਸਾਡੇ ਬੱਚੇ ਵੀ ਪੜ੍ਹੇ ਨੇ। ਸੋ ਸਾਰਿਆਂ ਦਾ ਸਨਮਾਨ ਹੈ ਜਿਹੜਾ ਉਹ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ। ਔਰ ਸਾਰੀਆਂ ਸ਼ਖਸੀਅਤਾਂ ਪਿੱਛੇ ਮੈਡਮ ਕਿਰਨਦੀਪ ਜੀ ਔਰ ਪਿੱਛੇ ਖੜ੍ਹੇ ਨੇ ਆਪਣੇ ਬੀਬੀ ਸੰਤੋਸ਼ ਰਾਣੀ ਜੀ ਮਗਰ ਖੜ੍ਹੇ ਨੇ। ਗਰੇਵਾਲ ਸਾਹਿਬ ਨੇ ਸਾਰਿਆਂ ਦਾ ਸਨਮਾਨ ਕੀਤਾ। ਸੰਤੋਸ਼ ਰਾਣੀ ਜੀ ਮਗਰ ਖੜ੍ਹੇ ਨੇ, ਉਹਨਾਂ ਦਾ ਵੀ ਜਿਹੜਾ ਸਨਮਾਨ ਆ। ਵਾਈਸ ਪ੍ਰੈਜ਼ੀਡੈਂਟ ਆਫ ਪੰਜਾਬ ਰਵਿੰਦਰ ਕੌਰ ਵੀ ਉਹਨਾਂ ਦੇ ਨਾਲ ਨੇ, ਬਲਾਕ ਪ੍ਰਧਾਨ ਸੰਤੋਸ਼ ਜੀ, ਕਿਉਂਕਿ ਵੱਡੀ ਸ਼ਖਸੀਅਤ ਹੈ, ਵੱਡਾ ਨਾਮ ਆ, ਵੱਡਾ ਮਾਣ ਸਨਮਾਨ ਹੈ ਜਿਹੜਾ ਦਿੱਤਾ ਜਾ ਰਿਹਾ। ਇਹ ਦੁਸ਼ਾਲੇ, ਇਹ ਟਰੋਫੀਆਂ, ਇਹ ਲੋਈਆਂ ਤਾਂ ਮਿਲਦੀਆਂ ਜੇ ਤੁਸੀਂ ਸਮਾਜ ਲਈ ਕੁਝ ਨਾ ਕੁਝ ਕਰ ਚੱਲੇ ਹੋ, ਕਰ ਗੁਜ਼ਰਦੇ ਹੋ। ਸੋ ਜੇ ਜੁੜੇ ਹੋਏ ਹੋ ਤਾਂ ਪ੍ਰਮਾਤਮਾ ਤੁਹਾਨੂੰ, ਮੈਂ ਕਿਹਾ ਦੁਸ਼ਾਲੇ ਵੀ ਗਰੇਵਾਲ ਸਾਹਿਬ ਕਾਫੀ ਮਹਿੰਗੇ ਲੱਗਦੇ ਆ। ਕਿਆ ਬਾਤ ਹੈ।
ਗਰੇਵਾਲ ਸਾਹਿਬ ਛੋਟੀ ਮੋਟੀ ਚੀਜ਼ ਨੂੰ ਹੱਥ ਵੀ ਨਹੀਂ ਪਾਉਂਦੇ।
ਓ ਬੱਲੇ ਬੱਲੇ। ਉਹਨਾਂ ਦੇ ਪਹਿਰਾਵੇ ਤੋਂ, ਉਹਨਾਂ ਦੀ ਪਰਸਨੈਲਿਟੀ ਤੋਂ ਬਿਲਕੁਲ ਪਤਾ ਹੀ ਲੱਗਦਾ। ਅਜੇ ਵੀ
ਛੋਟੀ ਮੋਟੀ ਚੀਜ਼ ਨੂੰ ਹੱਥ ਤਾਂ ਪਾਉਂਦੇ ਹੀ ਨਹੀਂ।
ਕਹਿੰਦੇ ਹੁੰਦੇ ਆ, ਜਾਵੇ ਨਾ ਇਹ ਕੋਲੋਂ ਇੱਕ ਅਰਦਾਸ ਹੀ ਹੁੰਦੀ ਏ, ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੀ ਹੁੰਦੀ ਏ। ਸੋ ਗੱਲ ਕਿਸੇ ਕਿਸੇ ਇਨਸਾਨ 'ਚ ਹੁੰਦੀ ਆ। ਖੇਡਾਂ ਕਰਾਉਣੀਆਂ, ਇਹ ਧਾਰਮਿਕ ਕੰਮ ਕਰਾਉਣੇ, ਕਹਿੰਦੇ ਹੋਵੇ ਗਿੱਧਿਆਂ ਦੀ ਗੱਲ, ਅਰਕਾਨਾਂ ਦਾ ਜ਼ਿਕਰ ਹੁੰਦਾ, ਹੋਵੇ ਜੰਗ ਦੀ ਗੱਲ, ਜਵਾਨਾਂ ਦਾ ਜ਼ਿਕਰ ਹੁੰਦਾ, ਹੋਵੇ ਕਿਸੇ ਚੰਗੇ ਕੰਮ ਦੀ ਗੱਲ, ਤਾਂ ਕਹਿੰਦੇ ਪ੍ਰਧਾਨਾਂ ਦਾ ਜ਼ਿਕਰ ਹੁੰਦਾ। ਸੋ ਪ੍ਰਧਾਨਾਂ ਦਾ ਜ਼ਿਕਰ ਵੀ ਤਾਂ ਹੀ ਹੁੰਦਾ ਜੇ ਸਮਾਜ ਦੇ ਵਿੱਚ, ਪਿੰਡ ਦੇ ਵਿੱਚ ਕਦੇ ਆਪਾਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜਾ ਮਾਨ ਸਨਮਾਨ ਦੇ ਰਹੇ ਹਾਂ। ਬਹੁਤ ਮਹਿੰਗੇ ਦੁਸ਼ਾਲੇ ਜਿਹੜੇ ਨੇ ਉਹ ਦਿੱਤੇ ਜਾਂਦੇ। ਇਹ ਫੁਲਕਾਰੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਫੁਲਕਾਰੀ ਸਾਡੇ ਲੋਕ ਗੀਤਾਂ ਦੇ ਵਿੱਚ, ਚੁੰਨੀ ਸਾਡੇ ਲੋਕ ਗੀਤਾਂ ਦੇ ਵਿੱਚ, ਲਹਿੰਗਾ ਸਾਡੇ ਲੋਕ ਗੀਤਾਂ ਦੇ ਵਿੱਚ, ਘੱਗਰਾ ਸਾਡੇ ਲੋਕ ਗੀਤਾਂ ਦੇ ਵਿੱਚ। ਸੋ ਬੜੀ ਵੱਡੀ ਮੈਡਮ ਜਿੱਥੇ ਸੰਤੋਸ਼ ਰਾਣੀ ਜੀ ਦਾ, ਬੀਬਾ ਦਵਿੰਦਰ ਕੌਰ ਜੀ ਦਾ ਔਰ ਪਰਮਜੀਤ ਕੌਰ ਜੀ ਦਾ, ਨਾਲ ਹੀ ਜਿਹੜੀ ਸਾਡੇ ਕੁਲਦੀਪ ਜੀ ਗਰੇਵਾਲ ਸਾਹਿਬ ਨੇ, ਕਿਰਨਦੀਪ ਜੀ, ਉਹਨਾਂ ਵੱਲੋਂ ਜਿਹੜੇ ਮਾਨ ਸਨਮਾਨ ਦਿੱਤੇ ਜਾ ਰਹੇ ਨੇ ਔਰ ਨਾਲ ਹੀ ਕਰਮਜੀਤ ਕੌਰ, ਉਹਨਾਂ ਦੇ ਨਾਲ ਹੀ ਮਾਨ ਸਨਮਾਨ ਜਿੱਥੇ ਸਾਰਿਆਂ ਦਾ ਹੋ ਰਿਹਾ ਇਸ ਪਿੰਡ ਦੇ।
Kaur, retired teacher, general secretary, Punjab human rights ਮੰਚ। ਮੈਂ ਹਿਊਮਨ ਰਾਈਟਸ ਮੰਚ ਵੱਲੋਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰ ਰਹੀ ਹਾਂ। ਹਰ ਪਿੰਡ ਦੇ ਵਿੱਚ ਜਾ ਕੇ ਨਸ਼ਿਆਂ ਪ੍ਰਤੀ, ਅਨਪੜ੍ਹਤਾ ਵਿਰੋਧੀ, ਪਾਣੀ ਦੀ ਸਮੱਸਿਆ, ਬਹੁਤ ਸਾਰੀਆਂ ਪਿੰਡ ਪਿੰਡ ਜਾ ਕੇ ਸਮੱਸਿਆ ਹੁੰਦੀਆਂ ਤੇ ਹੁਣੇ ਮੈਂ ਸਰਾਭੇ ਜਾ ਕੇ ਚਾਰ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕਰਕੇ ਆਈ ਹਾਂ। ਸਮੇਂ-ਸਮੇਂ ਤੇ ਨਾਰੀ ਚੇਤਨਾ ਦਾ ਵੀ ਸਾਥ ਦੇ ਰਹੀ ਹਾਂ, ਕਾਂਗਰਸ ਪਾਰਟੀ ਦਾ ਵੀ ਸਾਥ ਦੇ ਰਹੀ ਹਾਂ। ਬਹੁਤ ਸਾਰੀਆਂ NGO ਮੇਰੇ ਨਾਲ ਜੁੜੀਆਂ ਹੋਈਆਂ ਨੇ। ਗਰੀਬ ਬੱਚੇ ਜਿਹੜੇ ਕਿ ਫੀਸਾਂ ਨਹੀਂ ਦੇ ਸਕਦੇ, ਉਹਨਾਂ ਦੀਆਂ ਫੀਸਾਂ ਦੇ ਰਹੇ ਹਾਂ। ਉਹਨਾਂ ਨੂੰ ਹੁਲਾਰਾ ਦੇਈਦਾ ਵੀ ਬੱਚਿਓ ਅੱਗੇ ਪੜ੍ਹੋ, ਤੇ ਜੋ ਬੱਚੇ ਨਸ਼ਾ ਕਰਦੇ ਨੇ ਉਸ ਨੂੰ ਸਮਝਾਈਦਾ ਵੀ ਤੁਹਾਡਾ ਨੁਕਸਾਨ ਹੁੰਦਾ, ਘਰ ਦਾ ਨੁਕਸਾਨ ਹੁੰਦਾ, ਮਾਪਿਆਂ ਦੀ ਬੇਇੱਜ਼ਤੀ ਹੁੰਦੀ ਹੈ। ਉਹਨਾਂ ਨੂੰ ਕੋਈ ਨਾ ਕੋਈ ਕੈਂਪ ਲਾ ਕੇ ਉਹਨਾਂ ਨੂੰ ਸੇਧ ਦੇਈਦੀ ਹੈ, ਬੱਚਿਓ ਪੜ੍ਹੋ, ਅਗਾਂਹ ਵਧੋ। ਤੇ ਪੰਜਾਬੀ ਬੋਲੀ ਦੇ ਬਾਰੇ ਬਹੁਤ ਸਾਰੇ ਉਪਰਾਲੇ ਕਰ ਰਹੇ ਹਾਂ। ਮਾਂ ਬੋਲੀ ਨੂੰ ਲੋਕ ਭੁੱਲਦੇ ਜਾ ਰਹੇ ਨੇ, ਜਿਹੜੀਆਂ ਕਿ ਸਾਨੂੰ ਵਿਰਸੇ ਦੇ ਵਿੱਚ ਮਿਲੀ ਹੈ।
ਹੈਲੋ, ਨਹੀਂ ਬੰਦ ਨਹੀਂ ਗਾ, ਚੱਲਦਾ ਹੀ ਆ।
ਅਸੀਂ ਬਾਹਰ ਕੈਨੇਡਾ ਦੀ ਧਰਤੀ ਤੇ ਜਾ ਕੇ ਇੰਗਲਿਸ਼ ਬੋਲਦੇ ਹਾਂ, ਪੰਜਾਬੀ ਨੂੰ ਭੁੱਲਦੇ ਜਾ ਰਹੇ ਹਾਂ।
ਬੀਬੀਆਂ, ਜੋ ਇਹ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ, ਮਾੜਾ ਜਿਹਾ ਤਾੜੀ ਤਾਂ ਮਾਰ ਕੇ ਦੱਸੋ।
ਬੱਚਿਓ, ਪੰਜਾਬੀ ਨੂੰ ਭੁੱਲੋ ਨਾ ਤੇ ਤੁਸੀਂ ਪੰਜਾਬੀ ਨੂੰ ਜਾਗਰੂਕ ਕਰਨਾ ਹੈ।
ਅਗਲੀ ਵਾਰੀ ਇਦਾਂ ਹੀ ਪ੍ਰੋਗਰਾਮ ਹੋਵੇ।
ਹਰ ਪਿੰਡ ਪਿੰਡ ਵਿੱਚ, ਸ਼ਹਿਰ ਸ਼ਹਿਰ ਵਿੱਚ ਪੰਜਾਬੀ ਪ੍ਰਤੀ ਮੇਲੇ ਲੱਗਣੇ ਚਾਹੀਦੇ।
ਬਹੁਤ ਵਧੀਆ ਕਹਿੰਦੇ ਪ੍ਰੋਗਰਾਮ ਹੋਇਆ, ਥੋੜੇ ਸਮੇਂ ਦੇ ਵਿੱਚ ਵੱਡਾ ਪ੍ਰੋਗਰਾਮ ਹੋ ਗਿਆ।
ਧੰਨਵਾਦ।